ਮੇਰਾ ਨਾਮ ਸੁਮਿਤ ਹੈ।
ਕਿਹੜੀ ਏਜੰਸੀ ਹੈਗੀ ਹੈ?
ਇਹ ਟਾਟਾ ਏਜੰਸੀ, ਨੋਵਲਟੀ ਟਾਟਾ ਏਜੰਸੀ ਹੈ ਗੁਰਦਾਸਪੁਰ ਤੋਂ।
ਕੀ ਗੱਲਬਾਤ ਹੋਈ?
ਗੱਲਬਾਤ ਹੋਈ ਕਿ ਸਰ ਸਾਢੇ ਛੇ ਵਜੇ ਦਾ ਟਾਈਮ ਸੀ ਤੇ ਅਸੀਂ ਜਸਟ ਅਸੀਂ ਛੁੱਟੀ ਹੋਣ ਲੱਗੀ ਸੀ ਸਾਨੂੰ, ਅਸੀਂ ਆਉਣ ਲੱਗੇ ਸੀ ਐਨੂੰ ਤੇ ਇੱਕ ਸੌ ਵੀਹ ਤੀਹ ਦੀ ਸਪੀਡ ਤੇ ਆ ਰਿਹਾ ਸੀ ਬੰਦਾ ਪਿੱਛੋਂ। ਕਹਿੰਦਾ ਕਿ ਮੈਂ ਨਾ ਰਾਈਟ ਟਰਨ ਲੈਫਟ ਟਰਨ ਕਰਨ ਲੱਗਾ ਸੀ ਤੇ ਅਹ, ਕਹਿੰਦਾ ਕਿ ਮੈਂ ਗਲਤੀ ਨਾਲ ਹੋ ਗਿਆ ਮੇਰੇ ਕੋਲ। ਅਸੀਂ ਵੇਖਿਆ ਤੇ ਇਹਨੇ ਨਸ਼ਾ ਕੀਤਾ ਹੋਇਆ ਸੀ ਇਸ ਬੰਦੇ ਨੇ। ਠੀਕ ਆ ਜੀ ਸਰ, ਦੋ ਮਿੰਟ ਦਾ ਫਰਕ ਸੀ, ਜੇ ਅਸੀਂ ਸਾਰੇ ਇੱਥੇ ਆ ਜਾਂਦੇ ਬਾਈਕ ਲੈਣ ਤੇ ਸਾਰੇ ਹੀ ਖਤਮ ਹੋਏ ਸੀ ਬੰਦੇ ਮੌਕੇ ਤੇ ਹੀ। ਤੇ ਫਿਰ ਕੌਣ ਜ਼ਿੰਮੇਵਾਰੀ ਇਸ ਗੱਲ ਦਾ ਦੱਸੋ?
ਕਿੰਨੇ ਬੰਦੇ ਭਾਈ ਗੱਡੀ 'ਚ?
ਗੱਡੀ 'ਚ ਇਕੱਲਾ ਬੰਦਾ ਸੀ, ਉਹਦੇ ਨਾਲ ਬੰਦੇ ਕਿੰਨੇ ਰਲ ਗਏ, ਕਹਿੰਦੇ ਕਿ ਅਸੀਂ ਤੁਹਾਨੂੰ ਗੋਲੀ ਮਾਰ ਦੇਣੀ ਹੈ। ਏਦਾਂ ਬੰਦਾ ਬੋਲ ਰਿਹਾ ਸੀ ਜਿਹੜੇ ਨਾਲ ਦੇ ਸਾਥੀ ਸੀ ਉਹਦੇ। ਫਿਰ ਜਦੋਂ ਪੁਲਿਸ ਵਾਲੇ ਆਏ ਫਿਰ ਕੋਈ ਨਹੀਂ ਬੋਲਿਆ ਲੱਗੇ।
ਇਹ ਜਿਹੜੀ ਗ- ਗੱਡੀ ਚੜੀ ਆ, ਮੋਟਰਸਾਈਕਲ ਤੇ ਚੜੀ ਆ?
ਹਾਂਜੀ, ਬਾਈਕ, ਮੋਟਰਸਾਈਕਲ ਸਾਰੇ ਜਿੰਨੇ ਵੀ ਛੇ ਸੱਤ ਮੋਟਰਸਾਈਕਲ ਸੀ। ਸ਼ੁਕਰ ਕਰੋ ਸਰ ਜਾਨੀ ਨੁਕਸਾਨ ਨਹੀਂ ਹੋਇਆ ਕੋਈ। ਅਸੀਂ ਜਸਟ ਅਸੀਂ ਆਉਣ ਹੀ ਲੱਗੇ ਸੀ, ਛੁੱਟੀ ਹੋਣ ਲੱਗੀ ਸੀ। ਜੇ ਨ- ਜਾਨੀ ਨੁਕਸਾਨ ਹੋ ਜਾਂਦਾ ਫਿਰ ਫਿਰ ਦੱਸੋ ਕੌਣ ਜ਼ਿੰਮੇਵਾਰੀ ਇਹਦਾ?
ਕਿੰਨੇ ਕੁ ਮੋਟਰਸਾਈਕਲ ਇੱਥੇ ਲੱਗੇ?
ਸਰ ਛੇ ਸੱਤ ਮੋਟਰਸਾਈਕਲ ਸੀ, ਅੱਠ ਹੀ ਲਾ ਲਓ ਤੁਸੀਂ।
ਸਾਰੇ ਡੈਮੇਜ ਹੋ ਗਏ?
ਸਾਰੇ ਡੈਮੇਜ ਹੋ ਗਏ।
ਸਾਰੇ ਮੁੰਡੇ ਕੰਮ ਕਰਦੇ ਆ?
ਸਾਰੇ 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 ਜੋਬ ਕਰਦੇ ਆ। ਸਾਢੇ ਛੇ ਛੁੱਟੀ ਹੋਣ ਲੱਗੀ, ਛੇ ਵੱਜ ਕੇ ਅਠਾਈ ਮਿੰਟ ਤੇ ਕਾਂਡ ਹੋ ਗਿਆ।
ਉਹ ਪੁਲਿਸ ਨੇ ਫੜਿਆ ਉਹਨੂੰ?
ਹਾਂਜੀ, ਲੈ ਗਏ ਆ, ਥਾਣੇ ਲੈ ਗਏ ਆ। ਅਸੀਂ ਚੱਲੇ ਆ, ਜਸਟ ਪਿੱਛੇ ਚੱਲੇ ਆ ਉਹਨਾਂ ਦੇ, ਥਾਣੇ ਚ। ਮੰਗ ਕਰਦੇ ਕਿ ਜਿਹੜਾ ਸਾਡਾ ਨੁਕਸਾਨ ਹੋਇਆ ਉਹ ਭਰਿਆ ਭਰਿਆ ਜਾਏ ਬਸ, ਹੋਰ ਕੁਝ ਨਹੀਂ। ਬਾਕੀ ਜਿਹੜੀ ਧਮਕੀ ਮਿਲੀ ਆ, ਧਮਕੀ ਦੇਣ ਦੇ ਆ, ਇਹਨਾਂ ਤੇ ਵੀ
ਕਾਰਵਾਈ।
ਹਾਂ, ਕਾਰਵਾਈ ਕੀਤੀ ਜਾਏ।
ਭਾਈ, ਕੀ ਨਾਂ ਜੀ?
ਭਾਈ, ਮੇਰਾ ਨਾਮ ਜਤਿੰਦਰ ਸਿੰਘ ਹੈ।
ਹਾਂਜੀ।
ਹਾਂਜੀ, ਟਾਟਾ ਸ਼ੋਰੂਮ ਦੇ ਵਿੱਚ ਭਾਈ ਆਪਾਂ ਕੰਮ ਕਰਦੇ ਹਾਂ ਅਸੀਂ ਭਾਜੀ। ਜਸਟ ਛੁੱਟੀ ਹੋਣ ਵਾਲੀ, ਸਾਢੇ ਛੇ ਦਾ ਟਾਈਮ ਸੀ ਭਾਜੀ। ਇਧਰੋਂ ਗੱਡੀ ਬੜੀ ਫਾਸਟ ਆਈ ਭਾਜੀ, ਉਹਨਾਂ ਨੇ ਰੋਂਗ ਸਾਈਡ ਨੂੰ ਟਰਨ ਕਰਨਾ, ਬਾਅਦ ਫਾਸਟ ਆਣ ਯਕਦਮ ਹੀ ਗੱਡੀ ਮੋੜਨ ਲੱਗੇ, ਬਟ ਉਹਦੇ ਕੋਲ ਕੰਟਰੋਲ ਨਹੀਂ ਹੋਇਆ ਭਾਜੀ। ਉਹਦੇ ਨਾਲ ਹੀ ਉਹਨੇ ਸਾਡੀ ਸਾਡੇ ਇੱਥੇ ਮੋਟਰਸਾਈਕਲਾਂ ਦੇ ਨਾਲ ਹੀ ਉੱਪਰ ਗੱਡੀਆਂ ਚਾੜ ਦਿੱਤੀਆਂ। ਬਟ ਇੰਨਾ ਸ਼ੁਕਰ ਹੋਇਆ ਪਰਮਾਤਮਾ ਦੀ ਗੱਡੀ ਨੂੰ ਵੀ ਸਾਨੂੰ ਵਾਲੇ ਅਸੀਂ ਆਏ ਨਹੀਂ ਸੀ ਇੱਥੇ ਆਪਣੇ ਭਾਜੀ। ਨਾਲੋਂ ਵੀ ਬਹੁਤ ਹੀ ਜ਼ਿਆਦਾ ਨੁਕਸਾਨ ਕਰ ਦਿੱਤਾ ਉਹਨੇ ਆਪਣਾ ਭਾਜੀ। ਭਾਜੀ ਇੱਥੇ ਹੈਗੇ ਸੀ ਪੰਜ ਤੋਂ ਛੇ ਮੋਟਰਸਾਈਕਲ ਆਪਣੇ ਲੱਗੇ ਹੋਏ ਸੀ ਆਪਣੇ ਭਾਜੀ। ਭਾਜੀ ਇੱਥੇ ਪਾਰਕਿੰਗ ਲਾਈ ਆਪਣੀ ਵੀ ਚਲੋ ਜਸਟ ਥਾਂ ਖਾਲੀ ਹੈ ਇੱਥੇ, ਚਲੋ ਸਾ- ਲਾ ਦਈਦੀ ਆਪਣੀ ਸਾਈਡ ਤੇ ਕਰਕੇ ਲਾ ਦਈਦੀ ਸੀ, ਠੀਕ ਹੈ ਜੀ। ਬਟ ਫਿਰ ਵੀ ਬੰਦੇ ਨੇ ਵੇਖੋ ਲਾ ਲਓ ਵੀ ਉੱਥੇ ਪੁਲਿਸ ਵਾਲਿਆਂ ਦਾ ਇੱਕ ਬੋਰਡ ਪਿਆ ਸੀ, ਉਹ ਵੀ ਚੁੱਕ ਕੇ ਮਾਰ ਗਏ ਭਾਜੀ, ਇੱਧਰ ਸਾਡੇ ਮੋਟਰਸਾਈਕਲਾਂ ਦੇ ਉੱਪਰ ਚਾੜ ਦਿੱਤਾ ਇਹਨਾਂ ਨੇ। ਹਾਂਜੀ, ਮੇਰਾ ਵੀ ਮੋਟਰਸਾਈਕਲ ਭਾਜੀ ਹੈਗਾ, ਸਪਲੈਂਡਰ ਮੋਟਰਸਾਈਕਲ ਭਾਜੀ ਮੇਰਾ। ਭਾਜੀ ਆਪਾਂ ਇਹੋ ਮੰਗ ਕਰਦੇ ਹਾਂ ਵੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਾਡਾ ਜੋ ਨੁਕਸਾਨ ਹੋਇਆ ਵਾ ਉਹ ਭਰਿਆ ਜਾਵੇ ਆਪਣਾ ਭਾਜੀ।
ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜੋ ਜਨ ਨੁਕਸਾਨ ਤੋਂ ਭਾਜੀ ਬਚਾਅ ਹੋ ਗਿਆ ਜੀ ਆਪਣਾ ਭਾਜੀ।
ਕਿੰਨੇ ਕੁ ਮੋਟਰਸਾਈਕਲ ਆ ਗਏ ਥੱਲੇ?
ਭਾਈ ਜੇ ਆਪਣੇ ਲਾ ਲਓ ਵੀ ਕੋਈ ਜਿਹੜੇ ਜ਼ਿਆਦਾ ਡੈਮੇਜ ਹੋਏ ਆ, ਉਹਦੇ ਚਾਰ ਮੋਟਰਸਾਈਕਲ ਭਾਜੀ ਆਪਣੇ ਹੈਗੇ ਜੀ, ਡੈਮੇਜ ਬਿਲਕੁਲ ਹੋ ਗਏ ਭਾਜੀ ਉੱਤੇ।
ਸਾਰੇ ਮਤਲਬ
ਬਟ ਫਿਰ ਵੀ ਉੱਤੇ ਗੱਡੀ ਚਾੜ ਕੇ ਭਾਜੀ ਫਿਰ ਵੀ ਬੰਦਾ ਅੱਗੇ ਨੂੰ ਪਿੱਛੇ ਨੂੰ ਰੇਸਾਂ ਦੇ ਰਿਹਾ ਸੀ ਆਪਣੀ ਭਾਜੀ ਹੁਣ।
ਇਹ ਜਿਹੜੇ ਮੁਲਾਜ਼ਮ ਕੰਮ ਕਰਦੇ ਸੀ ਉਹ ਵੀ ਆ?
ਹਾਂਜੀ ਹਾਂਜੀ, ਉਹ ਉਹਨਾਂ ਦੇ ਭਾਜੀ ਮੋਟਰਸਾਈਕਲ ਨੀਚੇ ਆਏ ਆਪਣੇ ਭਾਜੀ।
ਸਾਰੇ ਬੰਦੇ ਮਤਲਬ ਮਾਤੜ ਹੀ ਬੰਦੇ ਨੇ?
ਹਮ ਸਾਰੇ ਭਾਜੀ ਲਾ ਲਓ ਵੀ ਮਾਤੜ ਬੰਦੇ ਆ ਆਪਣੇ ਭਾਜੀ ਆ ਸਾਰੇ। ਲਾ ਲਓ ਵੀ ਕਿੰਨੀ ਕਿੰਨੀ ਤਨਖਾਹ ਪ੍ਰਾਈਵੇਟ ਕੰਮ ਦੇ ਵਿੱਚ ਤੁਹਾਨੂੰ ਪਤਾ ਕਿੰਨੀ ਤਨਖਾਹ ਹੁੰਦੀ ਭਾਜੀ। ਲਾ ਲਓ ਆਪਣਾ ਸਾਰਾ ਗੁਜ਼ਾਰਾ ਕਰਦੇ ਪਏ, ਬਟ ਬੰਦੇ ਨੇ ਨੁਕਸਾਨ ਕਰ ਦਿੱਤਾ। ਗਾੜੀਆਂ ਉੱਤੋਂ ਅਫਸਰ ਬਾਈ ਦੀਆਂ ਆਪ ਸਾਨੂੰ ਧਮਕੀਆਂ ਦੇ ਰਿਹਾ ਜੇ ਵੀ ਮੈਂ ਜੰਗਲਾਤ ਮਹਿਕਮੇ ਵਿੱਚ ਕੰਮ ਕਰਦਾ ਵਾਂ ਤੇ ਮੈਂ ਤੁਹਾਡਾ ਕਰ ਦੂੰ ਨੁਕਸਾਨ ਕਰ ਦੂੰ।
ਕੀ ਮੰਗ ਕਰਦੇ ਹੋ?
ਭਾਜੀ ਅਸੀਂ ਬਸ ਕਰਦੇ ਹਾਂ ਵੀ ਸਾਡਾ ਜੋ ਵੀ ਜ- ਹੋਇਆ ਵਾ ਨੁਕਸਾਨ ਹੋਇਆ ਵਾ, ਉਹਦੀ ਭਰਪਾਈ ਕੀਤੀ ਜਾਵੇ ਤੇ ਬਾਕੀ ਕਾਰਵਾਈ ਬਣਦੀ ਕਾਰਵਾਈ ਕੀਤੀ ਜਾਵੇ।
ਪੁਲਿਸ ਨੇ ਲਿਆ ਰਸਤੇ 'ਚ?
ਹਾਂਜੀ, ਉਹਨੂੰ ਲੈ ਕੇ ਰਸਤੇ ਦੇ ਵਿੱਚ ਲੈ ਕੇ ਗਏ ਆ ਥਾਣੇ ਭਾਜੀ, ਅਸੀਂ ਚੱਲੇ।
ਚੱਲੇ ਥਾਣੇ?
ਹਾਂਜੀ, ਥਾਣੇ ਚੱਲੇ ਭਾਜੀ।
ਕੀ ਨਾਂ ਤੁਹਾਡਾ ਤੇ ਕੀ ਗੱਲਬਾਤ ਹੋਈ ਸਾਰੀ?
ਭਾਜੀ, ਮੇਰਾ ਨਾਮ ਦੀਪਕ ਆ। ਮੈਂ ਇੱਥੇ ਐਜ਼ ਏ ਡਰਾਈਵਰ ਜੌਬ ਕਰਦਾ ਟਾਟਾ ਮੋਟਰ ਦੇ ਵਿੱਚ ਤੇ ਭਾਜੀ ਆਪਣੇ ਸਤਨਾਮ ਸਿਕਿਉਰਿਟੀ ਗਾਰਡ ਆ ਇੱਥੇ ਆਪਣੇ। ਤੇ ਇੱਕ ਸੌ ਵੀਹ ਦੀ ਸਪੀਡ ਤੇ ਗੱਡੀ ਆਈ ਆ ਮੋਟਰਸਾਈਕਲਾਂ ਦੇ ਉੱਤੇ। ਨਾਲ ਆ ਵੇਖੋ ਦਰਖਤ ਵੀ ਵੇਖੋ ਕੀ ਹਾਲ ਕੀਤਾ, ਦਰਖਤਾਂ ਦੇ ਉੱਤੇ ਚਾੜਤੀ ਆ। ਤੇ ਅੱਗੋਂ ਕਹਿੰਦਾ ਗਲਤੀ ਕੀ ਆ ਮੇਰੀ, ਡਰਿੰਕ ਕੀਤੀ ਆ ਇਹਨੇ।
ਕਿੰਨੇ ਕੁ ਮੋਟਰਸਾਈਕਲ ਦੀ ਚਪੇਟ ਚ ਆ ਗਏ?
ਪੰਜ ਮੋਟਰਸਾਈਕਲ ਜੇ, ਦੋ ਵੱਡੇ ਮੈਨੇਜਰਾਂ ਦੇ, ਕੁਲਜੀਤ ਸਰ ਮੈਨੇਜਰ ਇੱਥੇ, ਰਘਬੀਰ ਸਰ ਆ ਸੇਲ ਐਗਜ਼ੈਕਟਿਵ ਤੇ ਉਹਨਾਂ।
ਡੈਮੇਜ ਪੂਰੀ ਡੈਮੇਜ ਹੋ ਗਈ?
ਪੂਰੀ ਡੈਮੇਜ ਹੋਈ ਸਰ, ਤੁਹਾਡੇ ਸਾਹਮਣੇ ਹੀ ਆ ਵੇਖੋ।
ਤੇ ਕਾਰ ਚਾਲਕ ਕਾਰ ਚਾਲਕ ਨੂੰ ਕੀਤਾ ਗਿਆ ਕਾਬੂ ਕਿ ਨਹੀਂ?
ਸਰ, ਮੁਲਾਜ਼ਮਾਂ ਨੂੰ ਫੋਨ ਕੀਤਾ, ਇੱਕ ਸੌ ਬਾਰਾਂ ਨੰਬਰ ਡਾਇਲ ਕੀਤਾ ਸੀ, ਸਰ ਹੁਣੀ ਆਏ ਆ ਤੇ ਕਹਿੰਦੇ ਕਿ ਸਦਰ ਥਾਣੇ ਉਹਨੂੰ ਬਿਠਾ ਕੇ ਲੈ ਗਏ ਗੱਡੀ ਦੇ ਵਿੱਚ, ਅਗਲੀ ਕਾਰਵਾਈ ਕਰਾਂਗੇ, ਉੱਥੇ ਥਾਣੇ ਆ ਜਾਓ, ਗੱਲ ਕਰਦੇ ਆ।
ਕੀ ਮੰਗ ਕਰਦੇ?
ਨਹੀਂ, ਮੈਂ ਤੇ ਸਰ ਮੰਗ ਉਹਨਾਂ ਦੀ ਆ ਨਾ, ਮੋਟਰਸਾਈਕਲ ਉਹ ਗਏ ਆ ਸਰ ਹੁਣੀ, ਮੇਰਾ ਤੇ ਸਾਈਡ ਤੇ ਹੀ ਨਾਲ ਸਾਡੇ ਸਿਕਿਉਰਿਟੀ ਕਰਦਾ ਹੈ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜੋ ਮੁਲਾਜ਼ਮ ਕਰਨਗੇ ਠੀਕ ਕਰਨਗੇ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਹੀਂ, ਜਾਨੀ ਨੁਕਸਾਨ ਨਹੀਂ ਕੋਈ ਹੋਇਆ।
ਬਈ ਦੱਸ ਦਿਓ ਕੀ ਨਾਮ ਜੇ ਤੇ ਕਿਹੜੀ ਜਗ੍ਹਾ ਤੋਂ?
ਮੇਰਾ ਨਾਮ ਏਐਸਆਈ ਗੁਰਦੇਵ ਸਿੰਘ।
ਹਾਂਜੀ, ਕੀ ਘਟਨਾ ਹੋਈ ਜੀ?
ਇਹ ਘਟਨਾ ਹੋਈ ਆ ਵੀ ਗੱਡੀ ਸਪੀਡ ਤੇ ਆਉਂਦੀ, ਇੱਕ ਸੌ ਵੀਹ ਦੀ ਸਪੀਡ ਤੇ ਆਉਂਦੀ ਤੇ ਟਾਟਾ ਲਾ- ਟਾਟਾ ਏਜੰਸੀ ਲਾਗੇ ਆਈ ਆ ਤੇ ਇਹਨਾਂ ਨੂੰ ਮੋਟਰਸਾਈਕਲ ਨਾਲ ਉੱਤੇ ਚੜ੍ਹਤੀ ਆ ਗੱਡੀ।
ਤੁਹਾਨੂੰ ਕਿਵੇਂ ਪਤਾ ਲੱਗਾ?
ਸਾਨੂੰ ਇੱਕ ਵਾਇਰਲੈਸ ਆਈ ਸਾਨੂੰ ਉੱਥੋਂ ਕੰਟਰੋਲ ਰੂਮ ਤੋਂ।
ਦੋਸ਼ੀ ਨੂੰ ਕੀਤਾ ਗਿਆ ਕਾਬੂ?
ਦੋਸ਼ੀ ਨੂੰ ਕਾਬੂ ਕਰਕੇ ਸਦਰ ਵਾਲੇ ਲੈ ਗਏ ਤੇ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਕਿਸੇ ਦਾ, ਬਚਾਅ ਹੋ ਗਿਆ।
ਠੀਕ। ਕਿੰਨੇ ਕੁ ਮੋਟਰਸਾਈਕਲ ਚਪੇਟ ਚ ਆਏ ਉਹਦੀ?
ਇਹ ਚਾਰ ਕੁ ਮੋਟਰਸਾਈਕਲ ਆ।
ਚਾਰ ਮੋਟਰਸਾਈਕਲ ਪੂਰੇ ਡੈਮੇਜ ਹੋ ਗਿਆ?
ਹਾਂਜੀ। ਪੂਰਾ ਟਾਈਮ ਹੋ।
ਠੀਕ।